ਲੰਬੀ ਪੁਲਸ ਨੇ ਕਹਿੰਦੇ ਲੰਬੀ ਛਾਲ ਮਾਰਦੇ ਹੋਏ ਲੰਬੀ ਕਾਰਗਜ਼ਰੀ ਕਰਕੇ ਇੱਕ ਬੰਦੇ ਨੂੰ ਲੰਬਾ ਅੰਦਰ ਕਰਨ ਦੀ ਉਹ ਸੋਚ ਲਿਆ। ਉੱਕੀ ਵਾਲੇ ਖਾਲੀ ਲਫਾਫੇ ਦੇ ਕੇਸ ਬਣਾਤਾ ਕਹਿੰਦੇ ਮੈਂ ਉਸ ਬੰਦੇ ਨੂੰ ਫੋਨ ਕਰਕੇ ਪੁੱਛਿਆ ਮੈਂ ਕਿ ਭਾਈ ਯਾਰ ਕੀ ਗੱਲ ਹੋ ਗਈ? ਉਹ ਬਜਰਾ ਕਹਿੰਦਾ ਵੀਰੇ ਕੀ ਦੱਸਾਂ ਮੈਂ ਖੇਤੋਂ ਥੱਕੇ ਟੁੱਟੇ ਆਇਆ ਸੀ ਸਾਡੇ ਸੇਵਿਆਂ 'ਚ ਲੱਗਿਆ ਹੋਇਆ ਨਲਕਾ ਕਹਿੰਦਾ ਠੰਡੀ ਉੱਥੇ ਛਾਂ ਹੈ ਮੈਂ ਸੋਚਿਆ ਵੀ ਇੰਜੋਏ ਕਰ ਦਿਆਂ। ਮੈਂ ਕਹਿੰਦਾ ਬਸ ਚਮਚਾਕ ਲਾ ਕੇ ਹਲੇ ਪਾਣੀ ਪੀ ਕੇ ਬੇਲੀ ਹੋਇਆ ਸੀ ਮੇਰੇ ਨਾਲ ਤਾਂ ਕਹਿੰਦਾ ਉਹ ਗੱਲ ਹੋਊਗੀ ਵੀ ਜੱਟ ਸਿਵਿਆਂ ਚੋਂ ਲੰਘਿਆ ਚੜੇਲ ਤੱਕ ਨਾਲ ਦੀ ਨਾਲੇ ਕਹਿੰਦਾ ਪੁਲਿਸ ਨੇ ਮਾਰ ਲਿਆ ਬਾਈ ਛਾਪਾ ਯਾਰ ਸਣੇ ਲਫਾਫੇ ਕਹਿੰਦਾ ਮੈਨੂੰ ਚੱਕ ਲਏ ਕੀ ਦੱਸਾਂ ਬਾਈ ਹੁਣ ਤਾਂ ਕਹਿੰਦਾ ਲਫਾਫਿਆਂ ਤੋਂ ਵੀ ਡਰ ਲੱਗਣ ਲੱਗ ਪਿਆ ਮੇਰੇ ਘਰ ਦੇ ਨੇ ਤਾਂ ਕਹਿੰਦਾ ਵੀ ਜਿੰਨੇ ਘਰੇ ਬੈਸੀ ਲਫਾਫੇ ਪੈ ਸੀ ਸਬਜੀ ਸੂਜੀ ਨਾਲ ਆਏ ਹੋਏ ਉਹ ਵੀ ਕਹਿੰਦਾ ਚ ਕੱਲ ਚੱਕ ਕੇ ਅੱਗ ਲਾ ਦੇ ਸਾਰਿਆਂ ਨੂੰ ਸਾਨੂੰ ਤਾਂ ਹੁਣ ਕਹਿੰਦਾ ਲੋਕਾਂ ਨੇ ਆਲੇ-ਪਾਲ ਲੈਣੀ ਐ ਲਫਾਫਿਆਂ ਵਾਲੇ ਹੁਣ ਤਾਂ ਕਿਸੇ ਦੁਕਾਨਦਾਰ ਕੋਲੋਂ ਕਹਿੰਦਾ ਜੇ ਬਾਦੂ ਲਫਾਫਾ ਮੰਗਣੇ ਕਿਸੇ ਨੇ ਉਹ ਵੀ ਸਾਡੇ ਘਰ ਵਾਲੇ ਇਸ਼ਾਰਾ ਕਰਿਆ ਕਰੂਗਾ ਬੀ ਲਫਾਫੇ ਉੱਥੇ ਮਿਲਣਗੇ ਮੇਰੇ ਤਾਂ ਕਹਿੰਦਾ ਭਾਈ ਯਾਰ ਪੋਤੇ-ਪਰੋਤਿਆਂ ਨੂੰ ਵੀ ਲੋਕਾਂ ਨੇ ਛੇਡਾਂ ਕਰਨੀਆਂ ਨੇ ਵੀ ਯਾਰ ਤੇਰਾ ਪਰਦਾਦਾ ਕਹਿੰਦੇ ਵੀ ਯਾਰ ਲਫਾਫੇ ਦੇ ਕੇਸ ਟੀ ਅੰਦਰ ਹੋ ਗਿਆ ਸੀ ਕਹਿੰਦਾ ਭਾਈ ਮੈਨੂੰ ਐ ਲੱਗਦਾ ਵੀ ਮੇਰੇ ਕੋਲੋਂ ਗਲਤੀ ਏ ਨਹੀਂ ਹੋਈ ਵੀ ਮੈਂ ਚਮਚਾ ਲਾ ਲਿਆ ਮੈਨੂੰ ਲੱਗਦਾ ਗਲਤੀ ਮੇਰੇ ਤੋਂ ਇਹ ਹੋਊਗੀ ਵੀ ਮੈਂ ਚਮਚਾਕ ਅੰਦਰ ਕਿਉਂ ਨਹੀਂ ਛੱਡਿਆ ਹੁਣ ਤਾਂ ਕਹਿੰਦਾ ਭਾਈ ਜੱਜ ਸਾਹਿਬ ਨੇ ਵੀ ਕੋਰਟ 'ਚ ਸਿਰ ਪੜ ਕੇ ਬਹਿ ਜਾਣਾ ਵੀ ਹੋ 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 ਯਾਰ ਇਹ ਪੁਲਿਸ ਇੱਕ ਦਿਨ ਪਾਗਲ ਕਰ ਦਊਗੀ ਸਾਨੂੰ ਕਹਿੰਦਾ ਵੀਰੇ ਇਹ ਕੇਸ ਮੇਰੇ ਤੇ ਨਹੀਂ ਅਸਲ ਇਹ ਕੇਸ ਲਫਾਫੇ ਦੇ ਬਣਨਾ ਚਾਹੀਦਾ ਕਹਿੰਦੇ ਯਾਰ ਲਫਾਫਾ ਇੰਨੀ ਕੁ ਵੀ ਨਹੀਂ ਖਾ ਸਕਿਆ ਹੁਣ ਅਸੀਂ ਪਰ ਪਰ ਕੇ ਖਾ ਜਾਂਦੇ ਹਾਂ ਹੁਣ ਕਹਿੰਦਾ ਵੀਰੇ ਮੈਨੂੰ ਤਾਂ ਲਫਾਫੇ ਤੋਂ ਨਫ਼ਰਤ ਹੋਊ ਮੈਂ ਤਾਂ ਕਹਿੰਦਾ ਹੁਣ ਨਾ ਜਿਹੜੀ ਝੁੱਗੇ ਤੇ ਜੇਬ ਲੱਗੀ ਹੋਈ ਐ ਉਹੀ ਪਟਵਾ ਦੇਣੀ ਐ ਹੁਣ ਨਾ ਰਹੂਗੀ ਝੁੱਗੇ ਤੇ ਜੇਬ ਤੇ ਨਾ ਹੋਊਗਾ ਝੁੱਗਾ ਚੌੜ ਜਿਹੜੇ ਹਿਸਾਬ ਨਾਲ ਪੁਲਿਸ ਨੂੰ ਟਾਰਗੇਟ ਮਿਲ ਰਹੇ ਨੇ ਕਿ ਵੱਤੋਂ ਵੱਧ ਜੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਬੰਦੇ ਅੰਦਰ ਕਰਨੇ ਨੇ ਉਸ ਹਿਸਾਬ ਨਾਲ ਆਉਣ ਵਾਲੇ ਦਿਨਾਂ 'ਚ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਆਪ ਹੀ ਪੁਲਿਸ ਨੂੰ ਕਹਿ ਦੇਣੇ ਕਿ ਵੀਰੇ ਅਸੀਂ ਹਰ ਮਹੀਨੇ 5-5 ਬੰਦੇ ਪਿੰਡਾਂ 'ਚ ਤੁਹਾਨੂੰ ਦਿਆ ਕਰਾਂਗੇ ਜਿਹੜਾ ਮਰਜੀ ਕੇਸ ਪਾ ਦੇ ਅੱਗੇ ਪੰਚਾਇਤਾਂ ਸਕੂਲਾਂ 'ਚ ਟੀਚਰ ਰੱਖਦੇ ਆਉਂਦੀ ਆਪਦੇ ਵੱਲੋਂ ਵੀ ਚਲ ਜਵਾਕ ਪੜ ਲੈਣਗੇ ਹੁਣ ਮੈਨੂੰ ਲੱਗਦਾ ਪੰਚਾਇਤਾਂ ਵੱਲੋਂ 5-10 ਬੰਦੇ ਇਹੋ ਜੇ ਭਰਤੀ ਕਰਨੀ ਪਿਆ ਕਰਨਗੇ ਵੀ ਜਿਹੜੇ ਕੇਸ ਪਵਾ ਲੈਣ ਹੁਣ ਤਾਂ ਕਈ ਲੋਕਾਂ ਨੇ ਬਿਜ਼ਨਸ ਬਣਾ ਲੈਣੇ ਆਪਣੀ ਦੁਕਾਨ ਮੂਰੇ ਬੋਰਡ ਲਿਖ ਕੇ ਲਾ ਦੇਣੇ ਵੀ ਇੱਥੇ ਕੇਸ ਪਵਾਉਣ ਲਈ ਬੰਦੇ ਪ੍ਰੋਵਾਈਡ ਕਰਵਾਏ ਜਾਂਦੇ ਹਨ 100 ਗ੍ਰਾਮ ਪੁੱਕੀ ਦੇ ਕੇਸ ਦਾ ਇੰਨੇ ਰੁਪਏ 200 ਗ੍ਰਾਮ ਦੇ ਇੰਨੇ ਰੁਪਏ ਬਿਜ਼ਨਸ ਬਣਾ ਲੈਣੇ ਲੋਕਾਂ ਨੇ ਹੁਣ ਵੈਸੇ ਯਾਰ ਮਾਤੜ ਬੰਦੇ ਨੂੰ ਤਾਂ ਚੱਕ ਕੇ ਪੁਲਿਸ ਅੰਦਰ ਕਰ ਰਹੀ ਹੈ ਜਿਹੜੇ ਵੱਡੇ ਸੱਪ ਨੇ ਉਹਨਾਂ ਨੂੰ ਕੋਈ ਹੱਥ ਨਹੀਂ ਪਾ ਰਿਹਾ ਬਠਿੰਡੇ ਵਾਲੀ ਬੀਬੀ ਦਾ ਕੀ ਬਣਿਆ ਹੋਰ ਬਹੁਤ ਵੱਡੇ ਵੱਡੇ ਸੱਪ ਫੜੇ ਸੀ ਜਿਨ੍ਹਾਂ ਦਾ ਰੌਲਾ ਗੋਲਾ ਬਸ ਐਂ ਖਤਮ ਹੋ ਗਿਆ ਵੈਸੇ ਮਰਜੀ ਹੈ ਪੁਲਿਸ ਜੀ ਮਾਤੜ ਬੰਦੇ ਨੂੰ ਤੰਗ ਕਰਕੇ ਸੁੱਖ ਤਾਂ ਨਹੀਂ ਅਚਦਾ ਕੋਈ ਪਾ ਸਕਿਆ ਹੁਣ ਤਾਂ ਪੁਲਿਸ ਨੂੰ ਵੀ ਕਹਿੰਦੇ ਜੇ ਕਿਸੇ ਬੰਦੇ ਨੂੰ ਡਰਾਉਣਾ ਹੋਵੇ ਬਾਲੀ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਵੈਸੇ ਇੰਨੀ ਕਹਿਣਾ ਪਿਆ ਕਰਨੇ ਵੀ ਮੰਨਦੇ ਕਦਰ ਇਹ ਖਾਲੀ ਲਫਾਫਾ ਜੇਬ ਚ